ਉੱਥੇ ਇਹ ਸੁੱਕਾ ਵੀ ਵਰਤਿਆ ਜਾਂਦਾ ਹੈ। ਬਹੁਤ ਸਾਰੇ ਘੱਟ ਫਲ ਨੇ ਜਿਨ੍ਹਾਂ ਨੂੰ ਸੁੱਕਿਆਂ ਨੂੰ ਵੀ ਵਰਤਿਆ ਜਾਂਦਾ ਹੈ। ਲੀਵਰ ਵਾਸਤੇ, ਹੋਰ ਕਈ ਬਿਮਾਰੀਆਂ ਵਾਸਤੇ ਸੁੱਕੇ ਆਲੂ ਬੁਖਾਰੇ ਜੋ ਤਿੰਨ ਚਾਰ ਪੀਸ ਰਾਤ ਨੂੰ ਭੇਂ ਦਈਏ ਉਹਨੂੰ ਪਾਣੀ ਦੇ ਵਿੱਚ, ਤੇ ਸਵੇਰ ਨੂੰ ਉਹ ਵੀ ਫੁੱਲ ਕੇ ਵੱਡੇ ਹੋ ਜਾਂਦੇ ਨੇ। ਉਹਨਾਂ ਦੇ ਵੀ ਬਹੁਤ ਜ਼ਿਆਦਾ ਫਾਇਦੇ ਨੇ। ਪਰ ਜਿਹੜੀ ਅੱਜ ਮੁੱਖ ਗੱਲ ਕਰਨੀ ਹੈ ਇਸ ਫਲ ਦੇ ਬਾਰੇ, ਉਹ ਹੈ ਇਹ ਗਰੀਬ ਦੇ ਹੱਥ ਦੇ ਵਿੱਚੋਂ ਨਿਕਲ ਚੁੱਕਾ ਹੈ ਫਲ। ਹੁਣ ਜੇਕਰ ਆਪਾਂ ਕੇਲਿਆਂ ਦੀ ਗੱਲ ਕਰੀਏ ਤੇ ਉਹ ਵੀ 80 ਰੁਪਈਏ, 100 ਰੁਪਈਏ ਨੂੰ ਪਹੁੰਚ ਚੁੱਕੇ ਨੇ। ਤੇ ਵੀਰੋ, ਬਹੁਤ ਗੰਭੀਰ ਇਹ ਮੁੱਦਾ ਹੈ ਅੱਜ ਦਾ, ਜਿਹੜਾ ਆਪਾਂ ਇਸ ਵੀਡੀਓ ਦੇ ਵਿੱਚ ਸਾਂਝਾ ਕਰਨਾ ਹੈ ਵਿਸ਼ਾ, ਬਹੁਤ ਗੰਭੀਰ ਵਿਸ਼ਾ ਬਣਿਆ ਹੋਇਆ ਹੈ। ਇਹ ਜਿਹੜਾ ਅੱਜ ਫਲ ਹੈ, ਇਹਦੇ ਵਧੀਆ ਫਲ ਦਾ ਰੇਟ ਅੱਜ ਦਾ 150 ਤੋਂ 200 ਰੁਪਈਆ ਹੈ, 200 ਰੁਪਈਏ ਕਿਲੋ ਹੈ। ਅਸੀਂ ਕਿਤੇ ਜਾ ਰਹੇ ਸੀ ਤੇ ਅਸੀਂ ਸੋਚਿਆ ਕਿ ਰਸਤੇ ਵਿੱਚੋਂ ਕੋਈ ਚੀਜ਼ ਲੈਣੀ ਹੈ ਤੇ ਕਿਉਂ ਨਾ ਵਧੀਆ ਕੋਈ ਫਲ ਲਿਆ ਜਾਈਏ। ਅਸੀਂ ਕਿਹਾ ਆਲੂ ਬੁਖਾਰੇ ਕਿਲੋ ਕਰ ਦਿਓ।